ਹਾਂਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ, ਆਸ ਕਰਦੇ ਸਾਰੇ ਠੀਕ ਹੋਵੋਗੇ ਅੱਜ ਦੇ ਵਲੌਗ 'ਚ। ਤੇ ਹਾਂ ਬਈ, ਕੀ ਹਾਲ ਚਾਲ ਆ ਸਾਰਿਆਂ ਦਾ? ਆਪਾਂ ਛੇਵੇਂ ਪਾਤਸ਼ਾਹੀ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਤੁਰਨ ਲੱਗੇ ਆ ਤੇ ਆਪਾਂ ਲੈਣਾ ਥੋੜਾ ਦੇਗ ਤੇ ਫਿਰ ਚੱਲਦੇ ਆ, ਚਾਲੇ ਪਾਉਣੇ ਆ। ਅੱਜ ਤੁਹਾਨੂੰ ਦਿਖਾਵਾਂਗੇ ਘੈਂਟ ਘੈਂਟ ਚੀਜ਼ਾਂ। ਕਿਹੜਾ ਹਾਰਲੇ, ਕਿਹੜਾ ਮੋੜ ਲੈਣਾ? ਐਨਪੀ ਲੈ ਜਾ ਓਏ, ਨਾਟ ਕਰਾ ਲੈ ਜਾ। ਹੈਂ? ਹਲ ਤਾਂ ਨਹੀਂ ਮਿਲਣੇ, ਆ ਲੈ ਜਾ ਓਏ। ਟੁੱਟ ਜੂ ਚਾਦਰੀ ਮੋੜੀ ਵੀ, ਰਹਿਣ ਦੇ।
ਨਹੀਂ, ਮੈਂ ਦੇਣਾ ਹੀ ਆ, ਮੈਂ ਕਿਹੜਾ ਬਹਿਣਾ।
ਅੱਛਾ, ਫੇਰ ਠੀਕ ਆ। ਘੋਟੇ ਕਾ ਲੈ ਲਿਆ ਪ੍ਰਸ਼ਾਦ? ਕੀ ਕੀ ਆਈਟਮ ਲਈ ਆਪਾਂ? ਤੂੰ ਕੀ ਲਿਆ ਓਏ?
ਆਹੀ ਲਿਆ ਪ੍ਰਸ਼ਾਦ ਆਪਾਂ ਵੀ, ਖਿੱਲਾਂ ਤੇ ਮਖਾਣੇ।
ਲਾਇਆ ਮੂੰਹ ਕਿੰਨਾ ਲਾਲ ਕਿੰਨਾ ਹਨਾ ਓਏ, ਹੈਂ ਦੀਪੇ?
ਸਾਈਡ ਬੈਗ ਪਾ ਕੇ ਜੱਗਾ ਜੰਡੀਆਂ ਬਣ ਜਾਣਾ ਤੂੰ। ਆ ਬਾਈ ਕੋਲੇ ਪਿਆ ਪਤਲੇ ਜਿਹੜੇ ਤੂੰ ਭਾਲ।
ਕੀ ਓਏ? ਹਾਂਜੀ ਸੰਗਤੇ, ਪਾਤੇ ਚਾਲੇ ਫਿਰ ਮੁੰਡਿਆਂ ਨੇ। ਡਰਾਈਵਿੰਗ ਅੱਜ ਕਹਿੰਦਾ ਨਵੀਂ ਕਰੂਗਾ, ਸਿੱਧਾ ਜਾਣ ਦੇ ਵੀਰੇ, ਹੁਣ ਉੱਥੋਂ ਚੜਾ ਲਾਂਗੇ। ਕੀ ਟਾਈਮ ਹੋ ਗਿਆ?
10 ਵੱਜ ਗਏ।
10 ਵਜੇ ਤੁਰੇ ਆ, ਮੇਰੇ ਹਿਸਾਬ ਨਾਲ ਜੇ ਗਏ ਤਾਂ ਆਪਾਂ 3 ਵਜੇ ਨੂੰ ਪਿੰਡ ਪਹੁੰਚ ਸਕਦੇ, 3-4 ਵਜੇ। ਹੁਣ ਤਾਂ ਇਹ 7 ਮਹੀਨਿਆਂ ਟੱਕਰਾਂਗੇ, 8 ਮਹੀਨਿਆਂ ਨੂੰ ਮਿਲਾਂਗੇ ਦੁਬਾਰਾ। ਦਿਨ ਵਧ ਗਿਆ ਅੱਜ ਨਾ, ਠੰਡਾ ਆ ਨਾਲੇ, ਹਨਾ? ਦਿਨ ਬਹੁਤ ਠੰਡਾ ਅੱਜ, ਵਧੀਆ ਸੋਹਣਾ ਦਿਨ ਆ। ਆ ਵੀ ਆਪਾਂ ਕਾਰ ਕਰਤੀ ਸੀ, ਸਾਰਾ ਸਮਾਨ ਪਾਉਣਾ। ਚੀਜ਼ਾਂ ਹਰ ਇੱਕ ਕਿਵੇਂ ਲੱਗਾ ਫਿਰ ਸਾਡੇ ਨਾਲ ਕੱਢ ਕੇ, ਹੈਂ? ਇਹ ਪਹਿਲੀ ਵਾਰੀ ਆਇਆ ਬੰਦਾ ਆਪਣੇ ਨਾਲ, ਆਹ ਬੰਦੇ ਦੇ ਨਾਲ ਤੇ ਆ, ਆਹ ਦੂਜੀ ਵਾਰੀ ਆਇਆ। ਉਹ ਤਾਂ ਬਹੁਤ ਵਾਰੀ ਆਉਂਦਾ, ਯਾਨੀ ਬਹੁਤ ਟਾਈਮ ਹੋ ਗਿਆ। ਆਹ ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਸਾਰੇ ਕੰਮ ਜਾ ਕੇ ਆਇਆ ਆਪਣੇ ਨਾਲ। ਕਹਿੰਦਾ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਘੁੰਮ ਫਿਰ ਕੇ। ਦਰਸ਼ਨ ਸਾਰੇ ਕਰਾਏ ਆਪਾਂ ਇਹਨਾਂ ਬਾਬਿਆਂ ਦੇ।
ਹਾਂ, ਆਹ ਵੇਖੋ ਲੰਗਰ ਕਹਿੰਦੇ ਭੁੱਖ ਲੱਗੀ, ਨਹੀਂ ਪਤਾ ਵੀ ਲੰਗਰ ਹੈਗਾ ਤੇ ਸਮਾਪਤ ਹੋ ਗਿਆ। ਗਾਂਹ ਚੱਲ ਵੇਹਨੇ ਆ ਕੀ ਬਣਦਾ। ਬਾਬਾ ਵੀ ਜਗੜੀ ਜਾਂਦਾ। ਦੂਜੀ ਆ, ਵੇਖਦੇ ਆ ਕੀ ਬਣਦਾ ਲੰਗਰ। ਇੱਥੇ ਰੱਖ, ਇੱਧਰ ਲਾਵਾਂਗੇ ਟਰੈਕਟਰ। ਇੱਧਰ ਲਾ, ਹੈਗਾ ਲੰਗਰ ਲੈ ਵੀ। ਸੰਗਤ ਦੇ ਕਹਿੰਦਾ ਚਿਹਰੇ ਤੇ ਨੂਰ ਝਲਕ ਗਿਆ ਲੰਗਰ ਦੇਖ ਕੇ। ਗਾਂਹ ਕਰ ਵੀਰੇ ਮਾੜਾ ਜਿਹਾ ਹੋਰ। ਇੱਕ ਮਿੰਟ ਰੁਕ ਜਾ, ਮੈਂ ਦੱਸਦਾ। ਅੱਜ ਮੈਨੂੰ ਆਪ ਕਨੈਕਟਰੀ ਕਰਨੀ ਪਈ ਸਾਰੀ। ਇਹਨਾਂ ਨੇ ਜੱਖਣਾ ਪੱਟ ਤੀ। ਸਹੀ ਆ ਜਮਾਂ। ਬੱਲਾ ਲਾਈਟਾਂ ਬੰਦ ਕਰ।
ਗੋਲੀ ਵਾਂਗੂ ਆਇਆ ਪ੍ਰਸ਼ਾਦੇ ਦੇ।
ਪ੍ਰਸ਼ਾਦੇ ਦੇ ਮੂੰਹ।
ਬਾਈ ਆਏ ਸੀ ਮਿਲਣ, ਰਾਹ ਚ ਰੋਕ ਕੇ ਮਿਲੇ ਬਾਈ। ਤੇ ਬਾਈ ਵੀਡੀਓ ਸ਼ੂਟ ਕਰਦੇ ਆ ਗਾਣਿਆਂ ਦੀਆਂ। ਬਾਈ ਪੁੱਛਦੇ ਟਾਇਰ ਕਿੱਥੋਂ ਪਵਾਏ ਆ, ਕਿੱਦਾਂ ਹਨਾ, ਕੀ ਸਿਸਟਮ ਆ।
ਆਪਾਂ ਆ ਗਏ ਬਾਈ ਜੀ ਝੋਰੜਾਂ ਠਾਠ ਤੇ 13 ਮੰਜ਼ਿਲ ਕਹਿੰਦੇ ਆ। ਕਾਫੀ ਟਾਈਮ ਬਾਅਦ ਆਏ ਆਪਾਂ, ਹੋ ਗਏ 3-4 ਸਾਲ ਪਹਿਲਾਂ ਇੱਕ ਵਾਰੀ ਆਏ ਸੀਗੇ। ਉਦੋਂ ਸ਼ਾਇਦ ਨਗਰ ਕੀਰਤਨ ਵੀ ਆਹ ਦਿਨਾਂ 'ਚ ਹੀ ਹੁੰਦਾ ਹੁੰਦਾ ਇੱਥੇ। ਉਦੋਂ ਨਗਰ ਕੀਰਤਨ ਸੀਗਾ ਨਾਲ। ਉਦੋਂ ਆਪਾਂ ਦੂਜਾ ਟਰੈਕਟਰ ਲੈ ਕੇ ਆਏ ਸੀ 800 ਆਉਂਦੇ ਪਹਿਲਾਂ ਆਪਣੇ ਕੋਲੇ। ਟਾਈਮ ਹੋ ਗਿਆ 2 ਵੱਜ ਗਏ। ਹਾਂ, ਇੰਨਾ ਕੁ ਟਾਈਮ ਦਿੱਤਾ ਸੀ ਵੀ 2 ਵਜੇ ਨੂੰ ਪਹੁੰਚ ਜਾਵਾਂਗੇ ਆਪਾਂ। ਕਿੱਥੋਂ ਦੀ ਜਾਂਦਾ ਰਾਹ ਬਈ? ਉੱਧਰ ਦੀ। ਉਹ ਰਾਹ ਚੱਲਾਂਗੇ ਮੇਨ। ਇੱਥੋਂ ਉੱਧਰ ਰਾਹ ਜਾਂਦਾ। ਰਾਹ ਤਾਂ ਵੀ ਵਧੀਆ ਸੀ, ਰਾਏਕੋਟ ਤੋਂ ਝੋਰੜਾਂ ਵੀ ਆਉਂਦਾ ਸੀ, ਇੱਧਰ ਨਾਨਕਸਰ ਤੋਂ ਗਾਂਹ ਲੰਘ ਕੇ ਮੁੜ ਕੇ ਆਏ ਆ। ਮੌਸਮ ਵਧੀਆ ਅੱਜ। ਵਧੀਆ ਮੰਜ਼ਿਲਾਂ ਮਾਰਦਾ ਨਾ।
ਪਿੰਡ ਆ ਗਏ, ਪਿੰਡ ਆ ਕੇ ਜੀ ਨਹੀਂ ਲੱਗ ਰਿਹਾ, ਬਸ ਇੱਕ ਗੱਲ ਆ। ਹੈ ਮੁੰਡਿਆ? ਚਲੋ ਜੀ, ਘਰ ਨੂੰ ਚੱਲੇ।
ਝੋਟਾ ਉਤਰੂਗਾ ਤੇ ਯਾਰ।
ਨਹੀਂ ਉਤਰਦਾ ਨਹੀਂ, ਉਹ ਉਤਰਦਾ।
ਉਤਰਿਆ ਆ।
ਹਾਂ, ਰਮਣਾ।
ਹਾਂ, ਰਮਣਾ ਉਤਰਿਆ ਆ।
ਯਾਤਰਾ ਵਧੀਆ ਰਹੀ ਸਾਰਿਆਂ ਦੀ।
ਯਾਤਰਾ ਪੂਰੀ ਸੋਹਣੀ ਸੀ।
5-6 ਦਿਨ ਲੱਗ ਗਏ ਨਾ।
6 ਦਿਨ ਲੱਗ ਗਏ ਤੇ ਆਪਾਂ ਨੂੰ। 6 ਵਜੇ ਤੁਰੇ, 6 ਵਜੇ ਘਰੇ ਆਏ।
ਹਾਂ, 6 ਵਜੇ ਤੁਰੇ ਸੀ ਅਸੀਂ ਸ਼ੁੱਕਰਵਾਰ ਨੂੰ। ਸ਼ੁੱਕਰਵਾਰ ਨੂੰ ਤੁਰੇ ਸੀ ਆਪਾਂ,
ਹਾਂ, ਮੰਗਲਵਾਰ।
ਮੰਗਲਵਾਰ ਨੂੰ 6 ਵਜੇ ਹੀ ਆਪਾਂ ਆ ਗਏ। ਵੀਰਵਾਰ ਅੱਜ। ਹਾਂ, ਵੋਟਰ ਸਾਹਿਬ ਫੇਰ ਬੈਠੇ ਆ।
ਹਫਤੇ ਬਾਅਦ ਆਏ।
ਜਕਾਰਾ ਲਾ ਦੋ ਇੱਕ ਹੋਰ। ਸਤਿ ਸ੍ਰੀ ਅਕਾਲ। ਆ ਵੀ ਭਾਂਜੀ ਅਕਾਲ ਕੀ। ਲੈ ਬੰਦਿਆਂ ਨੂੰ ਜਕਾਰੇ ਛੱਡਦੇ।
ਤੇ ਹੁਣ ਫਿਰ ਮੈਨੂੰ ਹੀ ਪਤਾ ਮੁੱਲ ਕੇ ਵਾਲਾ ਕੀ ਕਰਨ ਲੱਗਿਆ ਨਹੀਂ ਯਾਰ। ਓਏ ਕੀ ਪਤਾ ਵੀ ਮੁੱਲ ਤੇ ਆਪਣਾ ਆਪਣੇ ਨੂੰ।
ਕੌਣ ਸੀ? ਆ ਜੈਰੋ ਕਮਨ ਜੈਰੋ ਆ ਜਾ ਬੁਲਾਉਂਦਾ ਨਹੀਂ ਹੋ ਗਿਆ। ਬੰਦਿਆਂ ਨੂੰ ਬੁਲਾ ਕੇ ਫਿਰ ਮਗਰ ਗੱਡੀ ਵੀ ਆ ਗਈ ਬੰਦਿਆਂ ਨੂੰ ਲੈਣ। ਗੱਡੀ ਬਹੁਤ ਤੇਜ਼ ਆਈ ਬੰਦਿਆਂ ਨੂੰ ਲੈਣ। ਹਾਂ ਸੱਜਣਾ, ਕਿਵੇਂ ਰਿਹਾ ਸਫ਼ਰ?
Thank you. ਚੱਲੇ ਫਿਰ, ਬਹੁਤ ਵਧੀਆ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ। ਫੇਰ ਮਿਲਾਂਗੇ ਕਿਸੇ ਦਿਨ।
ਅੱਛਾ, ਠੀਕ ਆ,
ਲਿਆ ਲਿਆ।
ਠੀਕ ਆ। ਹਾਂ ਜੱਸੇ, ਚਲੋ ਠੀਕ ਆ।
ਬਹੁਤ ਵਧੀਆ ਲੱਗਿਆ ਜੀ। ਧੰਨਵਾਦ ਤੁਹਾਡਾ ਯਾਤਰਾ ਤੇ।
ਆ ਬੰਦਾ ਤਾਂ ਢਿੱਲਾ ਹੋ ਗਿਆ, ਤੂੰ ਹਾਲ ਚਾਲ ਨਹੀਂ ਪੁੱਛਿਆ ਉਹਦਾ ਜਮੀ।
ਹਾਲ ਚਾਲ ਮੈਂ ਤਾਂ ਦਵਾਈ ਦਿੱਤੀ ਉਹਨੂੰ ਟਰਾਲੇ ਜਾ ਕੇ।
ਤੂੰ ਪੁੱਛਿਆ ਹੀ ਨਹੀਂ ਨਾ, ਜਮੇ ਨਹੀਂ ਲਾ ਲਾ। ਹਾਂ, ਕਿਵੇਂ ਲੱਗਿਆ?
ਚੱਲ ਠੀਕ ਆ ਬਈ, ਓਕੇ ਜਮਾ ਓਕੇ ਆ ਪੂਰਾ।
ਵਧੀਆ ਇੰਜੋਏ ਕੀਤਾ? ਠੀਕ ਆ।
ਥਾਰ ਲਾਓ ਥਾਰ।
ਉਹ ਆਹ ਗੱਡੀ ਤੇ ਹੀ ਉੱਠ ਜਾਣਾ ਤੇ ਗੱਡੀ ਕਾਹਦਾ ਮੰਗਾਈ ਇਹਨਾਂ ਨੇ?
ਬਣਾ ਦੋ ਓਏ।
ਬੰਦੇ ਤਿਆਰ ਇਸ ਤੋਂ ਬਾਅਦ ਹੁਣ ਸਮਾਨ ਢੋਣ ਦੀ ਆ। ਲੈ ਮਾਤਾ ਆ ਗਈ ਆਪਣੀ।
ਹੋਰ ਮਾਤਾ।
ਔਰ ਮਾਤਾ ਜੀ ਲੱਗ ਗਿਆ ਹੱਥ ਬਿਨਾਂ। ਹਾਂ ਕੌਣ ਕਿਵੇਂ ਆ ਨੂਰੇ?
ਵਧੀਆ ਬਈ ਚਾਚਾ।
ਦੀਆ ਸੁੱਤਾ ਪਿਆ ਵਿੱਚ ਜੇ।
ਕਿੱਦਾਂ ਹੁਣ ਖੋਲਣ ਨੂੰ ਜੀ ਨਹੀਂ ਕਰਦਾ ਹਨਾ?
ਹੋਰ ਯਾਰ ਬਾਈ, ਖੋਲਣਾ ਹੀ ਪੈਂਦਾ ਆਪਣੀ ਤੇ ਆਪਾਂ ਨੂੰ ਕਸਣਾ ਹੀ ਪੈਂਦਾ ਨਾ
ਉਹ ਹੋਰ ਯਾਰ ਖੋਲਣ ਦਾ ਕਾਸਤਾ ਆਪਾਂ ਚਾ ਚਾਣਾ ਦਿੰਦੇ ਹਨਾ।
ਸਾਰਾ ਕੁਝ ਯਾਰ। ਤੇ ਖੋਲ ਵੀ ਚਾ ਚਾ ਨਾਲ ਨੇ, ਕੋਈ ਨਹੀਂ ਯਾਰ, ਫਿਰ ਕੀ ਆ ਪਕੜਿਆ ਤੁਸੀਂ।
ਨਹੀਂ ਥੋੜਾ ਜਿਹਾ ਹੁੰਦਾ। ਠੀਕ ਹੈ ਕਰਦੇ ਆ ਇਹ ਤੇਰੀ ਸੇਵਾ ਤੇਰੀ ਹੈ ਕਰਦੇ ਯਾਰ। ਯਾਰ ਸੇਵਾ ਇਹਦੀ ਬਸ ਰੱਬ ਸੁਣ ਲੈ ਹੈ।
ਪੱਲੜ ਮੋੜ ਓਏ ਮੜਾ ਪੱਲੜ।
ਲਿਆ ਤਾਂ ਸੀ।
ਚੱਲਣ ਡਿਆ ਕੰਮ।
ਪਾਨਾ ਲੱਗਿਆ ਨਾ ਵੱਡਾ ਚੌੜਾ ਪਾਨਾ।
ਕੀ ਮੰਗਦਾ ਤੂੰ ਗੁਰਦੇਵ? ਤੈਨੂੰ ਚਾਬੀਆਂ ਪਾਉਣ ਦਾ ਨਹੀਂ ਪਤਾ ਹਜੇ ਤੱਕ ਓਏ। ਇੰਨਾ ਬੁੜਾ ਹੋ ਗਿਆ ਤੂੰ।
ਝੋਲੇ ਚ ਕੱਢ ਲੈ 16 17 ਦੀ ਚਾਬੀ ਪਾਨਾ। ਆ ਫੜਾ।
ਲੱਗੇ ਨਾਲੇ ਥੱਲੇ ਲੱਗ।
ਅੱਠ ਤਾਂ ਹੀ।
ਓਏ ਇਹਦਾ ਤਾਂ 15 ਹੀ ਲੱਗੂ ਆ, 16 ਖੋਲਣੀ ਆਪਾਂ ਨੂੰ। 16 ਨੰਬਰ ਲੱਗੂ, 15 ਦਾ ਮੈਂ ਟੱਕਰਾਂ।
16 17 ਨੰਬਰ ਲੱਗੂ ਯਾਰ।
ਥੱਲੇ ਲੱਗ ਗਿਆ, ਥੱਲੇ ਖੋਲ ਕੇ ਮੇਰੇ ਬਾਦਸ਼ਾਹ।
ਨਾਲ ਨਾਲ ਕੰਮ ਵੀ ਕਰੀਦਾ ਬਲੌਗਿੰਗ ਦੇ ਨਾਲ ਨਾਲ।
ਐ ਨਹੀਂ ਜਾਨੀ ਆ ਤਾਂ ਨਸ਼ੇ ਹੀ ਚਾਬੀ ਲੱਗੀ ਜਾਂਦੀ ਆ ਪਾਨਾ।
ਮੈਂ ਬਸ ਅੱਜ ਯਾਤਰਾ ਸਾਡੀ ਬਹੁਤ ਆ ਮਾਲਕ ਦੀ ਕਿਰਪਾ ਨਾਲ।
ਯਾਤਰਾ ਦਾ ਅੱਗੇ ਵਧਾਉਣ ਦਾ ਇਰਾਦਾ ਸੀ, ਪਰ ਥੋੜੇ ਜਿਹੇ ਨਾ ਬੰਦੇ
ਉਹ ਨਹੀਂ ਆਪਾਂ ਕਰਦੇ, ਮਤਲਬ ਕਿ ਬਣਾ ਕੇ ਨਹੀਂ ਚੱਲਦੇ, ਸ਼ਡਿਊਲ ਹੁੰਦਾ।
ਸ਼ਡਿਊਲ।
ਸ਼ਡਿਊਲ।
ਸ਼ਡਿਊਲ ਨਾਲ ਨਹੀਂ ਚੱਲੇ।
ਅੰਗਰੇਜ਼ੀ ਦੇ ਸ਼ਬਦ ਜਿਹੜੇ ਨਹੀਂ ਪਤਾ ਲੱਗਦਾ।
ਚਾਬੀ ਨਹੀਂ ਉਹਦੀ ਵੱਡੀ ਤੋਂ।
ਮੈਂ ਨਾ ਰੱਖਾ।
ਉਹਨੂੰ ਘੰਟਾ ਲੱਗ ਗਿਆ 16 ਨੰਬਰ ਦਾ, 16 ਨੰਬਰ ਦਾ ਫਿਰ ਤੋਂ
ਉਹ ਲਿਆ ਉੱਥੋਂ ਝੋਲਾ ਯਾਰ, ਚੱਕ ਚਾਬੀਆਂ ਵਾਲਾ ਝੋਲਾ ਆਪਾਂ ਨਾਲ ਲੈ ਗਏ ਸਪੈਸ਼ਲ। ਸਾਰੀਆਂ ਸਹੂਲਤਾਂ ਸੀ
ਸਾਰੀਆਂ ਜੈਕ ਰਾਡ ਕਿਹੜੀ?
ਪੰਪ ਦੀ।
ਹਾਂ, ਪੰਪ ਨਹੀਂ ਮਾਰ ਖਾ ਗਏ।
ਕੋਈ ਮੰਗਿਆ ਵਿਚਾਰੇ ਟਾਇਰ ਪੈਂਚਰ ਹੋ ਗਿਆ ਸੀ ਉਹਨਾਂ ਦਾ ਸਾਹਮਣੇ ਪਿਆ।
ਇੱਕ ਕਾਰ ਜਨਰੇਟਰ ਦਾ ਪੈਂਚਰ ਹੋ ਗਿਆ ਸੀਗਾ।
ਉਹੀ ਮੰਗਦਾ ਸੀ ਵਿਚਾਰਾ।
ਉਹ ਬਾਈ ਨੇ
ਲੈ ਖੋਲ ਕੇ ਲਿਆ ਬਾਈ ਨੇ।
ਬਾਕੀ ਸਾਰਾ ਕੁਝ ਚੱਲ ਕੋਈ ਨਾ।
ਮਿਸਤਰੀ ਕਿਵੇਂ ਫਿਰ?
ਅੱਗੇ ਤੋਂ ਇਹ ਚੀਜ਼ ਦਾ ਧਿਆਨ ਰੱਖਾਂਗੇ। ਔਰ ਮੈਂ ਤੇ ਕੋਈ ਕਾਹਨੂੰ ਪੰਪ ਹੀ ਬਾਹਰੋਂ ਲੈ ਕੇ ਆਵਾਂਗੇ ਆਪਣਾ, ਉਹ ਦੂਜੇ ਇਲੈਕਟ੍ਰੋਨਿਕ ਪੰਪ।
ਇਲੈਕਟ੍ਰੋਨਿਕ।
ਇਲੈਕਟ੍ਰੋਨਿਕ।
ਹਾਂ ਚੱਲ।
ਬੈਟਰੀ ਤੇ ਲੱਗ ਜਾਂਦਾ, ਬੜਾ ਵੱਡਾ ਕੋਈ ਸਿਸਟਮ ਸਾਡੇ ਉਧਰ ਦਾ ਕਰਾਂ।
ਹਾਂ ਹਾਂ, ਉਹ 250 ਵਾਟ ਦਾ ਹੁੰਦਾ।
ਹਾਂ, ਅਸੀਂ ਉਧਰ ਬਾਹਰ ਇਹੀ ਚੀਜ਼ਾਂ ਵਰਤਦੇ ਨਾ।
ਅੱਛਾ।
ਉਹ ਟਰੱਕ ਦਾ ਟਾਇਰ ਪਾੜ ਗਿਆ, ਕਿਵੇਂ ਪਾੜ ਗਿਆ, ਠਾਹ ਕਰਕੇ ਪਾੜ ਗਿਆ।
ਹੈ।
ਹਾਂ।
ਅਗਲੇ ਸਾਲ।
ਦੇਖੋ ਰੱਬ ਕਿੱਥੇ ਕੀ ਕਰਦਾ ਹੈ।
ਵੇਖੋ।
ਦੇਖੋ ਉਹ ਵੀ ਕੀ ਵੱਡਾ ਸਿਸਟਮ ਬਣਦਾ ਉਹਦੇ ਮਗਰ ਵੀ।
ਕਿਰਪਾ ਦਾਤੇ ਦੀ।
ਹਾਂ।
ਬਣ ਗਿਆ, ਬਣਾ ਲਾਂਗੇ ਕੋ ਟਰਾਲਾ ਦਿੱਤਾ ਖੋਲ ਆਪਾਂ। ਕੀ ਟਾਈਮ ਹੋ ਗਿਆ ਬਾਈ? 6 ਵਜੇ ਆਪਾਂ ਆਏ ਸੀ ਪਿੰਡ।
ਐਡਾ ਝੋਲਾ ਕੀ ਕਰਨਾ ਗੁਰੂ ਜੀ?
6 ਵਜੇ।
Time time time.
ਬਾਈ ਟਰਾਲੀ ਤੋਂ ਜਾਣਗੇ।
ਵਿੱਚ ਹੀ ਕੁਛ।
48 ਹੋ ਗਏ।
ਐਡਾ ਨਟ ਰੋਡ
6:48 ਹੋ ਗਏ।
ਆਪਾਂ ਤਾਂ ਪੌਣੇ ਘੰਟੇ ਟਰਾਲਾ ਵੀ ਆਪਾਂ ਖੋਲ।
ਥੱਲੇ ਚਾਬੀ ਕੌਣ ਪਾਊ?
ਡਨ ਆ ਸਾਰਾ ਕੁਝ।
16 ਨੰਬਰ ਲੈ ਕੇ ਕੌਣ ਉਹ ਫਾਰਸੀ ਚ ਬੋਲੀ ਨੇ।
ਤੇ ਪਾਨੇ ਤੋਂ ਆ ਥੱਲੇ ਊਂ ਲਾ ਲਾ।
ਖੋਲ ਲਾ, ਖੋਲ ਲਾ ਗਿਆ ਆ ਫੜਾ ਰੇ, ਆ ਖੁੱਲੂ ਇਹਦੇ ਨਾਲ।
ਨਾ ਟਾਈਮ ਨਹੀਂ ਪਤਾ ਕਿੰਨੇ ਨੰਬਰ ਆ।
ਕਿਆ ਖੁੱਲ ਗਿਆ ਬਸ।
ਮੌਸਮ ਵੀ ਠੰਡਾ ਜਿਹਾ ਹੋ ਗਿਆ।
ਸਾਰਾ ਭੱਜਿਆ ਫਿਰਦਾ ਗੁਰੂ ਜੀ।
ਨਾ ਚਾਬੀ ਪਾ ਤਾਂ ਪਊਗੀ।
ਯਾਰ ਲੈ ਪਹਿਲਾਂ ਹੀ ਨਾ ਖੋਲ ਲੈ ਚਾਬੀ ਨਾ ਯਾਰ, ਚੱਲ ਆਈ ਅੱਗੇ ਦੇਖ ਲੈ। ਚਲ।
40 ਲਾ।
ਗਾਰੰਟੀ ਆ
ਉਹ ਵੇਖ ਲੈ ਘੜੀ ਜਾਂਦੀ।
ਕਾਹਦੀ ਗਾਰੰਟੀ ਦੇ ਰਿਹਾ ਮੱਖਣੀ?
ਮੱਖਣੀ ਨੂੰ ਠੰਡਾ ਪੈ ਗਿਆ, ਮੱਖਣੀ ਦਾ ਜੀ ਨਹੀਂ ਲੱਗਦਾ।
ਜੀ ਦੀ ਕਹਿੰਦਾ ਲੱਗਣ ਦੋ ਦਿਨ ਨੀਂਦ ਨਹੀਂ ਆਉਣੀ ਬਾਈ ਕਹਿੰਦਾ ਯਾਰ।
ਜੈ ਸਿੰਘ ਸੁਨਿਆਰੇ, ਹੈਲਪ you ਹਾਵ। ਹਾਂਜੀ,
ਜਿਹੜੇ ਟਾਈਮ ਚੱਲੇ ਸੀ ਉਹੀ ਟਾਈਮ ਘਰੇ ਆ ਗਏ।
ਅਸੀਂ ਬਲੌਗਿੰਗ ਕਰੀ ਜਾਂਦੇ, ਨਾਲ ਨਾਲ ਟਰਾਲਾ ਖੋਲੀ ਜਾਂਦੇ।
ਨਾਲ ਵਰਕਿੰਗ ਵੀ ਕਰਦੇ ਨਾ ਅਸੀਂ, ਕੱਲੇ ਬਲੌਗਰ ਨਹੀਂ ਹੈ।
ਹਾਂ, ਅਸੀਂ ਕਿਸੇ ਨੇ ਨਹੀਂ।
ਕਿੰਗਰਾ ਸਾਹਿਬ ਦਿਓ ਕੋਈ ਵਿਚਾਰ,
ਉਹ ਮੈਨੂੰ ਫੋਨ ਆਇਆ ਸੀ ਮੁੰਡੇ ਦਾ,
ਕੀ ਕਹਿੰਦਾ?
ਉੱਥੋਂ ਹੀ ਮੁੰਡਾ ਕੋਠਾ ਕਾਲੇ ਕਾਂ ਤੋਂ।
ਮੈਂ ਭਾਈ holamahalla ਬਹੁਤ ਸੋਹਣਾ ਸੀਗਾ ਬਾਪੂ ਜੀ।
ਵਧੀਆ ਰਿਹਾ, ਵਧੀਆ।
ਸਤਿ ਸ਼੍ਰੀ ਅਕਾਲ।
ਹਾਂ, ਆਉਂਦੇ ਹੋਏ ਲੇਟ ਆ, ਉੱਥੇ ਹੀ ਲੇਟ ਤੁਰਿਆ। ਇੱਕ ਤਾਂ ਇੱਕ ਮੰਜੀ ਸਾਹਿਬ ਰਹੇ ਫਤਿਹਗੜ੍ਹ ਸਾਹਿਬ ਤੋਂ, ਮੰਜੀ ਸਾਹਿਬ ਗੁਰਦੁਆਰੇ ਗਏ ਸੀਗੇ।
ਆਨਾ ਟਾਈਪ ਹੋਣਾ ਗੁਰੂ
ਹੈਗਾ ਰਾਹ ਚੱਕੋ ਨਾ ਬੈਠ ਕਰ ਬਾਨੇ
ਹਾਂ, ਉੱਥੇ
ਬੈਠੀ ਗੱਲ ਪਾਸੇ ਦਬਾ ਦਾਂਗੇ ਯਾਰ, ਵਿੱਚ ਤਾਂ
ਰਾੜਾ ਸਾਹਿਬ ਨਹੀਂ ਯਾਰ ਕੀ ਗਏ ਫਿਰ ਅਸੀਂ ਉੱਥੇ ਜਾ ਵੜੇ ਝੋੜ ਦੀ ਖਾੜ ਤੋਂ।
ਝੋਰੜਾਂਗੇ।
ਜਾਣਾ ਤਾਂ ਅੰਮ੍ਰਿਤਸਰ ਸੀਗਾ, ਫਿਰ ਥੋੜਾ ਕੰਮ ਪੈ ਗਿਆ ਘਰੇ, ਮੁੰਡੇ ਨੂੰ ਥੋੜਾ ਜਿਹਾ ਕਰਨਾ ਪੈ ਗਿਆ।
ਲਓ ਭਾਜੀ, ਮੁੱਕ ਗਿਆ ਪਿੰਦਾ। ਕਿੱਧਰ ਗਿਆ?
ਨਹੀਂ, ਇਹ ਮੁੰਡਿਆ
ਅਸੀਂ ਨਾ ਨਵੇੜ
ਵਧੀਆ ਵਧੀਆ।
ਲੱਖਾ ਜੀ।
ਹੋਰ
ਠੀਕ ਆ, ਠੀਕ ਆ। ਖੜ ਜਾ, ਖੜ ਜਾ ਬਾਈ, ਇਧਰੋਂ ਖੋਲ ਲੈਂਦੇ ਨੂੰ।
ਇਹ ਨਾ ਕਰ, ਉਹ ਨਾਟ ਕੱਢ ਲਾ ਸਾਰੇ, ਸਾਰਾ ਕੁ ਪਾਸੇ ਨਾਟ ਆਪਣੇ ਸਾਰੇ ਨਹੀਂ ਰੋਲਦੇ।
ਬਣਾਉਣਾ ਬਲੌਗ ਸਾਰਾ ਦਾ।
ਲਿਫਾਫਾ ਧੋ ਲਿਆ ਸਾਰਾ, ਫੋਨ ਧੋ ਲਿਆ ਮੈਂ
ਹੋਰ ਵੀ ਮਿੱਤਰੋ
ਪਹਿਲਾਂ ਕਹਿ
ਕੀ ਹਾਲ ਚਾਲ ਆ? ਸਾਰੇ ਸੈੱਟ ਹੋ?
ਪਹਿਲੇ ਮੁੜ ਕਹਿਣ ਦਾ
ਘਰ ਪਰਿਵਾਰ ਸਾਰਿਆਂ ਦੇ?
ਮੈਂ ਤਾਂ ਨਾ ਕਰ ਮੈਂ ਕਹੀ ਗਿਆ, ਫਿਰ ਮੰਨਦਾ ਨਹੀਂ ਕਿਸੇ ਦੀ ਬਾਈ।
ਉਹ ਤਾਂ ਲੜੀ ਜਾਂਦੇ ਆ, ਇਹਨਾਂ ਲਾ ਮੜਾ ਆ।
ਪਹਿਲੇ ਕਹਿੰਦਾ ਕਹਦੇ ਬਾਅਦ ਉਹ ਮੁੱਕਰ ਗਿਆ ਯਾਰ ਬੰਦਾ ਯਾਰ, ਉਹਦੀ ਮੁੱਕਰ ਜਾਂਦਾ।
ਮੈਂ ਫਿਰ ਤੂੰ ਮੰਨਦਾ ਮੁੱਕਰਦੇ ਨਹੀਂ ਬਾਈ, ਤੁਸੀਂ ਮੰਨਦੇ ਨਹੀਂ ਲੋਕਾਂ ਗੱਲ ਕਰੇ ਕਲਿਆਣ ਵਾਲੋ, ਤੁਸੀਂ ਆਪਦੇ ਉੱਲੂ ਸਿੱਧਾ ਰੱਖਦੇ ਆ।
ਐਵੇਂ ਰੱਖਦੇ ਉਹ ਸਿੱਧਾ
ਆ ਤੇ ਬਲੇਡ ਕਿੱਥੇ?
ਤੇ ਬਈ ਕਲਾਸ।
ਸਾਡੇ ਉੱਲੂ ਹੀ ਆਪਦੇ ਆ, ਅਸੀਂ ਸਿੱਧੇ ਰੱਖੀਦੇ ਆ।
ਹਾਂ।
ਤਾਂ ਇਹਦਾ ਮੂੰਹ ਦਾ ਖੋਲ ਲੈਂਦੇ ਫਿਰ।
ਉਹ ਕੋਈ ਨਾ ਸਾਰਾ ਡਿੰਬਰੀ ਆ ਬੱਸ ਚੱਕੀ ਓਏ ਆਪ ਤੇ ਪਈ ਆ ਕਰਦੇ ਬੰਦ ਮੜਾ।
ਪਿਆਰਾਂ ਦੇ।
ਹਾਂਜੀ ਸੰਗਤ, ਆਪਾਂ ਲਾਉਣਾ ਇਹ ਟਰਾਲੀ ਦੀ ਪਰਾਲੀ। ਹਾਂ ਬਈ ਮੁੰਡਿਓ, ਲੈ ਗਈ ਲਾ ਦੀ ਪਰਾਲੀ। ਆ ਮੁੰਡਾ ਇੱਕ ਪਿੰਡੋਂ। ਚਲੋ ਹੁਣ ਟਰਾਲਾ ਲਾਉਨੇ ਆ, ਟਰੈਕਟਰ ਲਾਉਨੇ ਆ ਅੰਦਰ। ਹਾਂ ਗੁਰਦੇਵ ਜੀ, ਲਾਤੀ ਪਰਾਲੀ?
ਆ ਤੋਰ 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 ਤੋਰ, ਹਾਂ।
ਚਲੋ ਜੀ, ਮਿਲਦੇ ਆ ਘਰੇ।
ਲੈ ਵੀ ਹੁਣ ਆਪਾਂ ਸੰਗਤ ਡੋਡੀ ਘਰੋਂ ਘਰੀ ਛੱਡ ਕੇ ਆਉਣੀ ਆ ਕਲਿਆਣਾ ਵਾਲਿਆ।
ਨਵੀਂ ਕਿੱਥੇ ਜਾਣਾ ਤੂੰ?
ਬਾਬਾ ਜੀ ਦੀ ਭੈਣ ਹੋਈ।
ਮੈਂ ਕਲਿਆਣ ਵੀਰੇ।
ਤੇ ਉਹਨੇ ਚੋਬਰ ਨੇ
ਉਹ ਵੀ ਕਲਿਆਣ ਹੀ।
ਉਹ ਕਹਿੰਦਾ ਮਲੂਕੇ ਛੱਡ ਕੋ ਮੈਨੂੰ, ਉਹ ਕਹਿੰਦਾ ਬਾਈ,
ਦੀਪਾ ਦਾ ਹੀ ਗੋਦ ਲੈਣਾ ਯਾਰ ਬਸ।
ਹੈ
ਉਹ ਕਹਿੰਦਾ ਮਲੂਕੇ ਛੱਡ ਕੋ, ਮੈਂ ਨੀਂਦ ਨਹੀਂ ਆਉਣੀ ਕਹਿੰਦਾ ਡੈਡੀ, ਡੈਡੀ ਬਿਨਾਂ ਕਹਿੰਦਾ।
ਮਲੂਕੇ ਨਾ ਮੈਂ ਤੂੰ ਲੈ ਦੱਸ, ਇੰਨੇ ਦਿਨ ਡੈਡੀ ਤੋਂ ਬਗੈਰ ਪੈਂਦਾ ਜੈ ਉਹਨੂੰ ਪੈਂਦਾ ਜੱਫੀ ਪਾ ਕੇ ਸਾਡੇ ਨੂੰ ਹੈ ਓਏ, ਕਿਹਨੂੰ ਜੱਫੀ ਪਾ ਕੇ ਪੈਂਦਾ ਰਿਹਾ?
ਔਰ ਕਹਿੰਦਾ ਡੈਡੀ ਨੂੰ ਉੱਧਰ ਕਿਆ ਕਹਿੰਦਾ ਮੈਂ
ਅੱਗੇ ਤਾਂ ਗੁਰਦੇਵ ਨੂੰ ਪਾਲਣ ਦਾ ਜੀ।
ਮੰਮੀ ਨੂੰ ਬੜਾ ਮੋਹ ਕਰਦੇ ਆ। ਨਹੀਂ ਯਾਰ, ਆਪਣੇ ਦਾ ਜਵਾਕਾਂ ਦਾ
ਨਹੀਂ ਇੱਕ ਲੱਗ ਲੈਣ ਵਾਲਿਆ ਓਏ, ਗੁਰਦੇਵ ਬੰਦਾ ਯਾਰ ਝੋਟਾ
ਕਰਦੇ ਵੀਰਾ ਬੰਦਾ ਯਾਰ, ਵੀਰਾ।
ਇਹਦਾ ਸਾਰਾ ਚੀਜ਼ ਆ ਯਾਰ।
ਮੰਨ ਗਿਆ ਗੁਰਦੇਵ ਨੂੰ।
ਜਿੰਨੇ ਜਾਣੇ ਗੁਰਦੇਵ ਦਾ ਮੇਰੇ ਨਾਲ ਬਾਹਲਾ ਬਾਹਰ ਰਿਹਾ, ਇਹ ਤੁਹਾਡੇ ਕੋਲ ਮੇਰੇ ਕੋਲ ਕੈਫੇ ਤੇ ਬਹੁਤ ਟਾਈਮ ਆਉਂਦਾ ਰਿਹਾ ਯਾਰ।
ਇਹ ਨਾ ਉਹੀ ਉਹਦੇ ਕਹਿੰਦਾ ਇਹ ਫਲਾਣੇ ਬੰਦੇ ਦਾ ਕਹਿੰਦਾ ਦਿਖਾਈ ਫੋਟੋ, ਇਹ ਕਹਿੰਦਾ ਉਹ ਆ ਤੇਰੀ ਫੋਟੋ ਦਿਖਾਈ ਇਹਨੇ। ਗੁਰਦੇਵ ਕਹਿੰਦਾ ਅੱਛਾ ਇਹ ਆ, ਕਹਿੰਦਾ ਝੋਟਾ, ਕਹਿੰਦਾ ਮਿਲੇ ਆਪਾਂ, ਕਹਿੰਦਾ ਬਥੇਰਾ ਇਹਦੇ ਨਾਲ ਤਾਂ। ਕਹਿੰਦਾ
ਬਥੇਰਾ ਟਾਈਮ ਆਉਂਦਾ ਰਿਹਾ।
ਕਈ ਵੇਲੇ ਮੇਰੇ ਧੱਕੇ ਖਾਦੇ ਆ ਦੱਤ ਖਾਣ
ਕਿਹੜੇ ਕੈਫੇ ਤੇ?
ਹੈਗਾ ਸਾਡਾ ਅੰਡਰਗਰਾਉਂਡ ਇੱਕ
ਅੰਡਰਗਰਾਉਂਡ ਕੈਫਾ ਸਾਡਾ ਪ੍ਰਾਈਵੇਸੀ ਵਾਲਾ।
ਇਹ ਫੇਰ ਵੀ ਪ੍ਰਾਈਵੇਸੀ ਆ ਦੀ ਭੈਣ ਚੋਦ ਗੱਗੂ ਗੱਲ ਦੀ।
ਹੋਰ
ਆ ਬੰਦੇ ਦਾ ਸਾਈਡ ਆ ਸਾਲਾ ਗੱਲ ਆ ਕੋਈ ਇਹਦੀ ਨਬਜ਼ ਤਾਂ ਵੀ ਇਹਦੇ ਕੋਲੇ ਹੀ ਆ, ਬੰਦੇ ਕੋਲੇ, ਗੁਰਦੇਵ ਕੋਲੇ, ਦੀਪੇ ਦੀ ਹੈ ਓਏ।
ਗਾਣਾ ਗੁਣਾ ਲਾ ਕੇ ਕੋਈ ਨਾ ਉਹਦੇ ਦੀਪੇ ਦੇ ਹੱਲ ਦਾ ਕਰਦਾ, ਹੁਣ ਝੋਟਾ ਮੰਨਦਾ ਨਹੀਂ ਇਹ।
ਕੀ ਆਂਦਾ ਫਿਰ ਇਹ?
ਇਹ ਉਹ ਕਹਿੰਦੀ ਅਣਕ ਨੂੰ ਨੰਬਰ ਕਾਲ ਨਾ ਕਰ
ਕਣਕ ਲਾਉਣ ਦਾ ਭੈਣ ਆ ਜੀ ਮੈਂ।
ਆਣ ਨਾ ਕੀ ਕਿਹੜਾ ਉਹ
ਬਲੌਗ ਵਾਲੀ ਵੀਡੀਓ ਵੀ ਭੇਜਣੀ ਉਹਨੂੰ।
ਕਿਵੇਂ ਫਿਰ ਉੱਥੇ ਜਾਣਾ ਆਪਾਂ ਕੀ
ਕਿੱਥੇ?
ਵਿਸਾਖੀ ਵੇਖਣ
ਚੱਲਾਂਗੇ
ਵਿਸਾਖੀ ਦੇ ਕਿੱਥੇ ਜਾਣਾ?
ਇਹ ਚੱਲਾਂ ਵਿਸਾਖੀ ਦੇਖਣ ਚੱਲਾਂਗੇ।
ਚੱਲਾਂਗੇ? ਵਿਸਾਖੀ ਵੇਖਣ
ਤਲਵੰਡੀ,
ਅੰਮ੍ਰਿਤਸਰ ਚੱਲਾਂਗੇ।
ਕਲਿਆਣ ਉਹ ਨਾ ਨਾ ਤਲਵੰਡੀ ਸਾਬੋ ਦੀ ਹੁੰਦੀ ਹੈ ਵਿਸਾਖੀ।
ਨਹੀਂ, ਅੰਮ੍ਰਿਤਸਰ ਚੱਲਾਂਗੇ। ਹਾਂ,
ਤਲਵੰਡੀ ਸਭ ਹੁੰਦੀ ਹੈ ਵਿਸਾਖੀ ਦਾ।
ਗੱਡੀ ਚੱਲ ਪੜਾਂਗੇ ਯਾਰ।
ਗੱਡੀ ਤੇ ਚੱਲਾਂਗੇ,
ਉਹ ਹਾਂ ਦੂਰ ਬਾਟ ਬਾਹਲੀ ਅੱਕਣਾ ਉਹ ਨਿਬੜਦਾ ਨਹੀਂ ਕੁਛ ਯਾਰ, ਗੱਡੀ ਤੇ ਵੇਖ ਲੈਣਾ ਉਹ।
ਉੱਥੇ ਇੰਨੀ ਗੱਡੀ ਚੱਲ ਪੜਾਂਗੇ।
ਗੱਡੀ ਤੇ ਚੱਲਾਂਗੇ।
ਅੱਜ ਵਧੀਆ ਅੰਮ੍ਰਿਤਸਰ ਜਾ ਵੜਦੇ ਆਪਾਂ, ਪਹਿਲਾਂ ਤੁਰ ਪਿਆ
ਵਿਸਾਖੀ
ਹੋਰ ਮੈਂ
ਹੋਊਗਾ।
ਕਿੰਨੀ ਦੀ ਆ? ਅਗਲੀ 13 ਦੀ ਹੈ ਦੀਪ?
ਤਾਂ ਕੱਲ ਦਾ ਕਹੀ ਜਾਂਦੇ, ਮੈਂ ਤੇਲ ਮੇਰੇ ਵੱਲੋਂ ਖਰਚਾ ਉਧਰ ਦਾ 2000
ਓਏ ਦੀਪ, ਵਿਸਾਖੀ ਅਗਲੀ 13 ਦੀ ਹੈ।
ਉਹ ਤੇਲ ਕਿੰਨਾ ਖਾਣਾ ਸੀ? 13 ਅਪ੍ਰੈਲ ਦੀ ਹੁੰਦੀ ਆ ਬਾਈ,
ਨਹੀਂ ਉਹ ਮੈਂ
ਹੁਣ ਕਿਹੜਾ ਚੱਲ ਪਿਆ? ਮਾਰਚ
ਮਾਰਚ ਤਾਂ ਲੰਘਣ ਵਾਲਾ।
ਬਾਅਦ ਅਗਲੇ ਮਹੀਨੇ ਹੀ ਆ।
ਹਾਂ ਹਾਂ 15 ਦਿਨਾਂ ਨੂੰ ਆ।
ਬਾਬਰ ਚੱਲਾਂਗੇ, ਨਾਲੇ ਮੈਂ ਕਬੂਤਰ ਚੱਕਣਾ ਉੱਥੋਂ। ਭੂਆ ਕੋਲ ਲੱਗੇ ਬਾਹਲੇ, ਉਹਨਾਂ ਤੋਂ ਲੈ ਕੇ ਆਉਣੇ ਆ।
ਕਿਹਦਾ ਚੱਕ ਲੈਣਾ?
ਉਹ ਲੈ ਕੇ ਮੈਨੂੰ ਵੀ ਦਵਾ ਚਾਰ ਪੰਜ ਚਾਰ, ਮੈਂ ਵੀ ਪੁੰਨ ਕਰਾਂਗਾ, ਦਾਣੇ ਪਾਇਆ ਕਰਨਾ ਯਾਰ।
ਹੋਰ ਯਾਰ ਮੈਂ ਤਾਂ ਆਪ ਲਿਆਉਣਾ ਕੋਈ ਚਾਰ ਪੰਜ ਹੀ ਹੋਣੇ।
ਨੀਲਾ ਕਬੂਤਰ ਦੇ ਕੁੜੀ ਆ ਵਧੀਆ।
ਨਹੀਂ, ਮੈਂ ਪੁੰਨ ਬਾਤ ਰੱਖਾਂ, ਦਾਣੇ ਆਵਾਜ਼ ਆਪਣਾ ਪੁੰਨ ਪਾ ਕਰ
ਨਹੀਂ ਯਾਰ, ਸੋਹਣੇ ਲੱਗਦੇ ਫਿਰਦੇ ਵਿਚਾਰੇ।
ਹਾਂ ਇਹਦਾ ਹੈਗਾ।
ਖੁੱਡਾ ਪਾਲਾ ਨਿਕਾ ਜਾ ਕੋਈ ਨਹੀਂ ਤਾਂ ਫਿਰਦੇ ਰਹਿਣਾ ਵਿਚਾਰੇ, ਪੁੰਨ ਨਹੀਂ ਕਰਨਾ।
ਚਲੋ ਬਾਈ ਮਿਲਦੇ ਆ ਪਿੰਡ ਪਹੁੰਚ ਕੇ ਬਾਈ ਉਹਨਾਂ ਦੇ।
ਲੱਗਦਾ ਜੀਵਨ ਸਿੰਘ ਵਾਲੇ।
ਹਾਂਜੀ, ਮੁੰਡੇ ਨੂੰ ਤਾਰਨਾ ਸੀ ਘਰੇ।
ਪਹੁੰਚ ਗਏ ਜੀ। ਚਲੋ ਠੀਕ ਹੈ ਜੀ, ਓਕੇ ਸਰ,
ਚਲੋ ਜੀ, ਓਕੇ ਜੀ, ਮਿਲਦੇ ਆ।
ਠੀਕ ਹੈ।
ਹਾਂਜੀ ਆ ਗਏ ਫੇਰ ਆਪਾਂ ਕਲਿਆਣ। ਇੱਕ ਬੰਦਾ ਉੱਧਰ ਤਾਰਿਆਂ ਦਾ ਸੀਗਾ ਖੁਸ਼, ਤੇ ਉਹ ਬੰਦ ਕਰ ਲਾਈਟਾਂ, ਤੇ ਇੱਥੇ ਤਾਰਨਾ ਆਪਾਂ ਨਵੀਂ ਨੂੰ। ਕਿੱਥੇ ਜੇ ਘਰ? ਮੈਂ ਘਰ ਫੇਰ ਭੁੱਲ ਗਿਆ।
ਜੀ ਨਹੀਂ ਲੱਗਦਾ ਮੇਰੇ ਤਾਂ ਭੈਣ ਚੋਦ।
ਆਏਗਾ ਉਹਦਾ ਮਾਗਲਾ ਆ ਗੇਟਾ ਗਿਆ
ਉਹ ਕਿਹੜੀ ਸੰਗਤ ਬੈਠੀ ਉਹ ਥੋੜੀ ਭੰਨ।
ਗੇਟ ਬੰਦ ਹੀ ਨਹੀਂ ਹੋਣਾ।
ਕਿੱਥੇ ਆ? ਨਾ ਨਾ
ਉੱਤਰਦੇ ਨਹੀਂ।
ਨਾ ਬਈ, ਉਤਰਨਾ ਕਿੱਥੇ, ਲੈ ਦੱਸ ਜੀ। ਵਾਹ ਝੋਟਿਆ, ਕਰਤੇ ਨਾ ਕੰਮ ਬਾਈ ਦਾ।
ਚੱਲ ਕੋਈ ਨਾ।
ਵੇਖਿਆ ਨਹੀਂ
ਹੈ।
ਬਾਈ ਨੇ ਬੜਾ ਮੋਟਰਸਾਈਕਲ ਰੋਕ ਲਿਆ। ਚੱਕ ਵੀ।
ਬਚਤ ਰਹੇਗੀ।
ਹਾਂ।
ਜਦੋਂ ਬਚ ਜਾਊ ਜਾਂ ਹੁੰਦਾ ਚੱਲ ਹੁਣ ਬਚਦੀ ਰਹੇਗੀ ਕੀ ਉਹ।
ਸਹੀ ਆ।
ਧਿਆਨ ਨਾਲ ਟਾਕੀ ਖੋਲਣੀ, ਪਿੱਛੇ ਵੀ ਦੇਖ ਕੇ। ਓਕੇ ਬੱਪਾ।
ਓਏ, ਕਿਵੇਂ ਲੱਗਿਆ ਫਿਰ? ਗਾਂਹ ਨੂੰ ਪੜ੍ਹ ਲਿਆ ਕਰ ਭੈਣ ਚੋ ਚਾਰ ਅੱਖਰ।
ਮੋਰ ਦੀ ਆ ਜਾ, ਇੱਧਰ ਦੀ ਆ।